ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬੇਹੱਦ ਹੀ ਮੰਦਭਾਗੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਫੈਕਟਰੀ ਦੇ ਵਿੱਚ ਧਮਾਕਾ ਹੁੰਦਾ ਹੈ, ਜਿੱਥੇ ਕਿ ਕੰਮ ਚੱਲ ਰਿਹਾ ਹੁੰਦਾ ਹੈ ਤੇ ਉੱਥੇ ਹੀ 4 ਤੋਂ 5 ਦੱਸ ਦਈਏ ਕਿ ਮਜ਼ਦੂਰਾਂ ਦੀ ਮੌਤ ਹੋ ਜਾਂਦੀ ਹੈ ਤੇ ਕਈ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਕਿ ਵੀਰਵਾਰ ਦੇਰ ਰਾਤ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਪਟਾਕਾ ਫੈਕਟਰੀ ਦੇ ਵਿੱਚ ਧਮਾਕਾ ਹੋਇਆ, ਜਿੱਥੇ ਕਿ ਪੰਜ ਮਜ਼ਦੂਰਾਂ ਦੀ ਮੌਤ ਹੋ ਜਾਂਦੀ ਹੈ ਮਲਬੇ ਦੇ ਹੇਠੋਂ। ਦੱਸ ਦਈਏ ਕਿ ਮਲਬੇ ਦੇ ਵਿੱਚੋਂ ਕਰੀਬ 33 ਲੋਕਾਂ ਨੂੰ ਬਚਾਇਆ ਗਿਆ ਹੈਗਾ। ਉੱਥੇ ਹੀ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਕਾਰਜ ਹਜੇ ਵੀ ਜਾਰੀ ਹੈ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈਗਾ, ਰੈਸਕਿਊ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਬਚਾਅ ਅਤੇ ਰਾਹਤ ਕਾਰਜ ਜਾਰੀ ਹੈ। ਜ਼ਖਮੀਆਂ ਨੂੰ ਬਠਿੰਡਾ ਏਮਜ਼ ਦੇ ਹਸਪਤਾਲ ਦੇ ਵਿੱਚ ਭੇਜਿਆ ਗਿਆ ਹੈ। ਤਾਂ ਬੇਹੱਦ ਹੀ ਮੰਦਭਾਗੀ ਇਹ ਘਟਨਾ ਵਾਪਰੀ ਹੈ ਮਜ਼ਦੂਰਾਂ ਦੇ ਨਾਲ। ਦੱਸ ਦਈਏ ਕਿ ਫੈਕਟਰੀ ਦੇ ਵਿੱਚ ਕੁੱਲ 40 ਲੋਕ ਕੰਮ ਕਰਦੇ ਸਨ। ਜ਼ਖਮੀ ਮਜ਼ਦੂਰ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈਗਾ। ਇਹ ਘਟਨਾ ਦੱਸ ਦਈਏ ਕਿ ਸਿੰਘੇਵਾਲਾ ਪਿੰਡ ਦੇ ਵਿੱਚ ਸਵੇਰੇ 1:30 ਵਜੇ ਵਾਪਰੀ ਹੈ, ਯਾਨੀ ਕਿ ਰਾਤ ਨੂੰ ਇਹ ਘਟਨਾ ਵਾਪਰੀ ਹੈ। ਇੱਥੇ ਕੰਮ ਕਰਨ ਵਾਲੇ ਇੱਕ ਵਰਕਰ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਅਸੀਂ ਰਾਤ ਦੀ ਸ਼ਿਫਟ ਤੋਂ ਬਾਅਦ ਸੋ ਰਹੇ ਸੀਗੇ, ਪਰ ਇਹਨਾਂ ਨੂੰ ਕੀ ਪਤਾ ਸੀਗਾ ਕਿ ਇਹਨਾਂ ਦੇ ਨਾਲ ਇੰਨਾ ਵੱਡਾ ਹਾਦਸਾ ਵਾਪਰ ਜਾਵੇਗਾ। ਜਦੋਂ ਇਹ ਸੋ ਰਹੇ ਸੀ ਤਾਂ ਜਦੋਂ ਅਚਾਨਕ ਇੱਕ ਧਮਾਕਾ ਹੋਇਆ ਅਤੇ ਬਹੁਤ ਸਾਰੇ ਲੋਕ ਮਲਬੇ ਹੇਠਾਂ ਦੱਬ ਗਏ। ਧਮਾਕਾ ਇੰਨਾ ਸ਼ਕਤੀਸ਼ਾਲੀ ਸੀ ਕਿ ਫੈਕਟਰੀ ਦੀ ਇਮਾਰਤ ਦਾ ਇੱਕ ਵੱਡਾ ਹਿੱਸਾ ਵੀ ਢਹਿ ਢੇਰੀ ਹੋ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ ਕਿ ਪ੍ਰਸ਼ਾਸਨ ਦੇ ਵੱਲੋਂ ਪਟਾਕੇ ਫੈਕਟਰੀ ਚਲਾਉਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਗਈ ਸੀਗੀ। ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਜੋ ਕਿ ਪੁਲਿਸ ਦੇ ਵੱਲੋਂ ਵੀ, ਐਸਐਸਪੀ ਅਖਿਲ ਚੌਧਰੀ ਦੇ ਵੱਲੋਂ ਵੀ ਵੱਡੇ ਖੁਲਾਸੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਲੋਕਾਂ ਦੇ ਅਨੁਸਾਰ ਕਿਹਾ ਜਾ ਰਿਹਾ ਹੈਗਾ ਕਿ ਫੈਕਟਰੀ ਦੋ ਮੰਜ਼ਿਲਾ ਇਮਾਰਤ ਸੀਗੀ। ਪਹਿਲੀ ਮੰਜ਼ਿਲ ਦੇ ਉੱਤੇ ਕੁਝ ਕਮਰੇ ਬਣੇ ਹੋਏ ਸਨ। ਸਾਰੇ ਮਜ਼ਦੂਰਾਂ ਦੀ ਰਿਹਾਇਸ਼ ਦਾ ਪ੍ਰਬੰਧ ਫੈਕਟਰੀ ਦੇ ਵਿੱਚ ਹੀ ਕੀਤਾ ਗਿਆ ਸੀਗਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕਰੀਬ ਪੰਜ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ 33 ਦੇ ਕਰੀਬ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਇਲਾਜ ਵੀ ਚੱਲ ਰਿਹਾ ਹੈਗਾ ਤੇ ਹੋਰ ਵੀ ਜਿਹੜੇ ਕਿ ਮਰੀਜ਼ਾਂ ਨੂੰ ਕੱਢਿਆ ਜਾ ਰਿਹਾ ਹੈਗਾ, ਜਿਹੜੇ ਜ਼ਖਮੀ ਹੋਏ ਲੋਕਾਂ ਨੂੰ ਕੱਢਿਆ ਜਾ ਰਿਹਾ ਹੈਗਾ, ਰੈਸਕਿਊ ਕੀਤਾ ਜਾ ਰਿਹਾ, ਕਿਉਂਕਿ ਟੀਮਾਂ ਵੀ ਉੱਥੇ ਪਹੁੰਚੀਆਂ ਹੋਈਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਫੈਕਟਰੀ ਦੇ ਵਿੱਚ ਬਹੁਤ ਵੱਡਾ ਜਿਹੜਾ ਕਿ ਧਮਾਕਾ ਹੁੰਦਾ ਹੈਗਾ। ਇਸ ਧਮਾਕੇ ਨੇ ਅੱਜ ਪੰਜਾਬ ਨੂੰ ਜਿਹੜਾ ਕਿ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਕਈ ਮਜ਼ਦੂਰ ਜਿਹੜੇ ਕਿ ਇਸ ਦੇ ਵਿੱਚ ਕੰਮ ਕਰਦੇ ਸੀਗੇ, ਆਪਣੀ ਰੋਜ਼ੀ ਰੋਟੀ ਪਾਲਦੇ, ਰੋਜ਼ੀ ਰੋਟੀ ਲਈ ਇੱਥੇ ਕੰਮ ਕਰਦੇ ਸੀਗੇ, ਪਰ ਇਸ ਧਮਾਕੇ ਦੇ ਨਾਲ ਪੂਰਾ ਪੰਜਾਬ ਇਸ ਸਮੇਂ ਇਹ ਇਲਾਕਾ ਪੂਰਾ ਕੰਬ ਕੇ ਉੱਠ ਗਿਆ ਹੈ। ਲੋਕਾਂ ਨੂੰ ਵੀ ਭਾਜੜਾਂ ਪੈ ਗਈਆਂ ਨੇ। ਦੱਸ ਦਈਏ ਕਿ ਬਹੁਤ ਵੱਡਾ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਲੋਕ ਜਿਹੜੇ ਕਿ ਇਸ ਦੇ ਵਿੱਚ, ਕਈ ਲੋਕ ਇਸ ਦੇ ਵਿੱਚ ਵੀ ਮਾਰੇ ਵੀ ਗਏ ਨੇ ਤੇ ਜ਼ਖਮੀ ਵੀ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਬਾਬਤ ਪੁਲਿਸ ਦੇ ਵੱਲੋਂ ਕਿੰਨੇ ਵੱਡੇ ਖੁਲਾਸੇ ਕੀਤੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਬਲਾਸਟ ਹੋਣ ਤੋਂ ਬਾਅਦ ਜਿਹੜੇ ਹੈਗੇ ਸਾਡੇ ਟੀਮ SHO ਸਾਹਿਬ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਸੀਗੇ ਔਰ ਇੱਥੇ 40, 45 ਤੇ 50 ਦੇ ਕਰੀਬ ਜਿਹੜੀ ਲੇਬਰ ਹੈ, ਪ੍ਰਵਾਸੀ ਲੇਬਰ ਆ, ਉਹ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ। ਰਾਤ ਦਾ ਟਾਈਮ ਸੀ, ਅੰਦਰ ਹੀ ਇਹਨਾਂ ਦੀ ਰਿਹਾਇਸ਼ ਆ ਲੇਬਰ ਦੀ ਤੇ ਫੈਕਟਰੀ ਪਿੱਛੇ ਆ, ਪਿੱਛੇ ਇਹਦੇ ਵਿੱਚ ਇਹ ਜਿਹੜੇ ਆ ਪਟਾਕੇ ਪੈਕਿੰਗ ਦਾ ਕੰਮ ਕਰਦੇ ਆ। ਔਰ ਉਹ ਰਾਤ ਦਾ ਜਦੋਂ ਬਲਾਸਟ ਹੋਇਆ ਤਾਂ ਇਹਦੇ ਵਿੱਚੋਂ ਜਿਹੜੇ ਚਾਰ ਪੰਜ ਬੰਦੇ ਤਾਂ ਜਿਹੜੀ ਕੈਜੁਅਲਟੀ ਹੋਈ ਸੀ, ਡੈੱਡ ਬੋਡੀਜ਼ ਭੇਜੀਆਂ ਅਸੀਂ ਔਰ 25 ਤੋਂ 30 ਦੇ ਕਰੀਬ ਬੰਦੇ ਜਿਹੜੇ ਲੇਬਰ ਵਾਲੇ ਆ, ਇੰਜਰਡ ਹੈ, ਉਹ ਐਂਬੂਲੈਂਸ ਰਾਹੀਂ ਅਸੀਂ ਅਰੇਂਜਮੈਂਟ ਕਰਕੇ ਉਹਨਾਂ ਨੂੰ ਜਿਹੜਾ ਏਮਜ਼ ਹਸਪਤਾਲ ਇਲਾਜ ਲਈ ਪਹੁੰਚਾਇਆ।
ਸਰ, ਇਹ ਫੈਕਟਰੀ ਹੈ ਜਿਹੜੀ ਇਹ ਗੈਰ ਕਾਨੂੰਨੀ ਹੈ ਜਾਂ ਫਿਰ ਇਹਦੀ ਪਰਮਿਸ਼ਨ ਹੈ?
ਹੈ ਤੇ ਪਰਮਿਸ਼ਨ ਦੇ ਤੌਰ ਤੇ ਇਹ ਤਰਸੇਮ ਸਿੰਘ ਸਿੰਘੇ ਵਾਲੇ ਦਾ ਕੋਈ ਉਹਦੀ ਫੈਕਟਰੀ ਹੈ ਇਹ। ਪਰਮਿਟਡ ਹੈ ਔਰ ਸ਼ਰਤਾਂ ਪੂਰੀਆਂ, ਬਾਹਰ-ਬਾਹਰ ਖੇਤਾਂ 'ਚ ਹੈ, ਰਿਹਾਇਸ਼ੀ ਏਰੀਏ 'ਚ ਨਹੀਂ ਹੈ। ਔਰ ਫਿਰ ਵੀ ਅਸੀਂ ਉਹ ਮਿਲਦਾ ਤਾਂ ਉਹਦੇ ਬਾਕੀ ਸਾਰੇ ਡਾਕੂਮੈਂਟਸ ਵੈਰੀਫਾਈ ਕਰਕੇ ਪਤਾ ਲੱਗੂਗਾ। ਦੂਸਰਾ, ਕੁਛ ਲੇਬਰ ਹਲੇ ਥੱਲੇ ਦੱਬੀ ਵੀ ਹੈ ਤੇ ਉਹ ਬਚਾਅ ਕਾਰਜ ਚੱਲ ਰਿਹਾ, ਹਾਈਡਰਾ ਵਗੈਰਾ ਹੁਣ ਮੰਗਾਈ ਆ, ਰਾਤ ਨੂੰ ਮਿਲਿਆ ਨਹੀਂ। ਬਾਕੀ ਹਲੇ ਥੱਲਿਓਂ ਨਿਕਲ ਕੇ ਪਤਾ ਲੱਗੂਗਾ ਕਿੰਨੀ ਡੈੱਡ ਬੋਡੀਜ਼ ਹੋਰ ਰਿਕਵਰ ਹੁੰਦੀਆਂ। ਫਿਲਹਾਲ ਚਾਰ ਡੈੱਡ ਬੋਡੀ ਤੇ 27 ਇੰਜਰਡ ਅਸੀਂ ਜਿਹੜੇ
ਅੱਜ ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਉਸ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਤੋ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੁਅਲਟੀ ਹੋਈ ਹੈਗੀ ਹੈ। ਤੋ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀਗੀ। ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲਾਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ? ਕਿਹਨਾਂ ਦੇ ਨਾਂ ਤੇ
It's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਕੀ ਉਸਦਾ ਪੋਜੀਸ਼ਨ ਸੀ।
ਮਾਲਕ ਕੌਣ ਸੀ ਸਰ, ਇਹਦਾ ਕੋਈ ਪਤਾ?
ਇਹ ਹਲੇ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੈਗੀ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਦੇ ਬਾਅਦ ਹੀ ਅੱਗੇ ਕਾਰਵਾਈ ਹੋਗੀ।
ਜਿਵੇਂ ਕਿ ਮਜ਼ਦੂਰਾਂ ਨਾਲ ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ
ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀ, ਉਹ ਐਗਜ਼ੈਕਟਲੀ ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛ ਕੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ।
ਬਾਹਰ ਦੀ ਲੇਬਰ ਦੱਸੀ?
ਤੋ ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ ਕੀਤੀ।
ਕਾਰਨਾਂ ਦਾ ਕੋਈ ਪਤਾ ਚੱਲ ਸਕਦਾ ਸਰ?
ਹਾਲੇ ਤਾਂ it's premature to say ਕਿ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਾਲੇ ਇਨੀਸ਼ੀਅਲੀ ਚਾਰ ਲੋਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ।
ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify. ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ, ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ। ਤੇ ਜੋ ਇੰਜਰੀ ਕਿਸੇ ਦੀ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ। ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ।